ਨਾਲ।
ਮੈਂ ਦੇ ਇਨਵੀਜੀਲੇਟਰ ਨੂੰ ਕਿਹਾ, ਮੈਂ ਕਿਹਾ ਮੇਰਾ ਜਿਹੜਾ ਪੀਸੀ ਆ ਉਹ 24 ਮਿੰਟ ਦੱਸ ਰਿਹਾ, ਬਾਕੀ ਸਾਰਿਆਂ ਦਾ ਪੀਸੀ ਮਤਲਬ ਕਿ ਇੰਨੇ ਸੈਕਿੰਡ ਰਹਿ ਗਏ ਪੇਪਰ ਸਟਾਰਟ ਹੋਣ ਤੇ। ਮੈਨੂੰ ਕਹਿੰਦੇ ਤੁਸੀਂ ਉੱਠੋ ਇੱਥੋਂ, ਤੁਹਾਨੂੰ ਹੋਰ ਜਗ੍ਹਾ ਤੇ ਮਤਲਬ ਪੇਪਰ ਅਸੀਂ ਦਵਾਉਂਦੇ ਹੈਗੇ ਹੋਰ ਪੀਸੀ ਤੇ। ਹੋਰ ਪੀਸੀ ਤੇ ਮੇਰਾ ਬਾਇਓਮੈਟ੍ਰਿਕ ਫਿਰ ਦੁਬਾਰਾ, ਦੇਖੋ, this is totally wastage of time. ਦੁਬਾਰਾ ਬਾਇਓਮੈਟ੍ਰਿਕ ਹੋਇਆ, ਦੁਬਾਰਾ ਫਿਰ ਮੈਨੂੰ ਬਿਠਾ ਜਾ ਹੋਰ ਸੀਟ ਤੇ ਬਿਠਾਤਾ। ਜਦੋਂ ਮੈਂ ਉਹ ਪੀਸੀ ਔਨ ਕੀਤਾ, ਕਹਿੰਦੇ ਇਹ ਚੱਲਦਾ ਨਹੀਂ। ਉੱਥੋਂ ਦੀ ਇਨਵੀਜੀਲੇਟਰ ਨੂੰ ਇਹ ਪਤਾ ਸੀ ਕਿ ਪੀਸੀ ਨਹੀਂ ਚੱਲਦਾ।
9:30 ਪੇਪਰ ਸਟਾਰਟ ਸ਼ੁਰੂ, 10:30 ਦਾ ਟਾਈਮ ਹੈ, ਫਿਰ 15 ਮਿੰਟ ਲੇਟ ਹੋਇਆ।
ਕਦੇ ਆਹ ਪੀਸੀ ਨਹੀਂ ਚੱਲਦਾ, ਉੱਠ ਕੇ ਇਹ ਪੀਸੀ ਤੇ ਬਹਿ ਜਾਓ।
ਕਦੇ ਇੱਕ ਬੱਚੇ ਨੂੰ ਉਠਾ ਕੇ ਦੂਜੇ ਪੀਸੀ ਤੇ ਬਿਠਾ ਦਿੰਦੇ, ਤੇਰਾ ਰੋਲ ਨੰਬਰ ਇੱਥੇ ਨਹੀਂ। ਫਿਰ ਉਹਨੂੰ ਤੋਂ ਉਠਾਉਂਦੇ, ਤੇਰਾ ਰੋਲ ਨੰਬਰ ਇੱਥੇ ਨਹੀਂਗਾ।
ਟਾਈਮ 9:30 ਦਿੱਤੀ ਹੋਈ ਦੇਖੋ। ਬਿਲਕੁਲ।
ਟਾਈਮਿੰਗ ਸਿਰਫ 9:30 ਵਜੇ ਦੀ, ਬਟ
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Baba Farid University of Health Sciences Faridkot ਹਮੇਸ਼ਾ ਹੀ ਨਿਵੇਕਲੇ ਜੌਹਰ ਦਿਖਾਉਂਦੀ ਹੈ, ਨਿਵੇਕਲੇ ਕਾਰਨਾਮੇ ਕਰਦੀ ਹੈ ਤੇ ਅੱਜ ਫੇਰ ਇੱਕ ਉਸ ਵੇਲੇ ਨਵਾਂ ਹੀ ਕਾਰਨਾਮਾ ਕਰ ਦਿਖਾਇਆ, ਜਦੋਂ ਸਟਾਫ ਨਰਸ ਦੀ ਭਰਤੀ ਲਈ ਪ੍ਰੀਖਿਆ ਸੈਂਟਰ ਇੱਕ ਦਿਨ ਪਹਿਲਾਂ ਹੀ ਜਲੰਧਰ ਤੋਂ ਬਦਲ ਕੇ ਬਠਿੰਡਾ ਕਰ ਦਿੱਤਾ ਤੇ ਜਿਹੜਾ ਨਵਾਂ ਸੈਂਟਰ ਬਠਿੰਡਾ ਬਣਾਇਆ ਗਿਆ, SBS girls college Bathinda, ਉਸ ਵਿੱਚ ਪੇਪਰ ਦੇਣ ਆਏ 1000 ਦੇ ਕਰੀਬ ਉਮੀਦਵਾਰਾਂ ਵਿੱਚੋਂ ਬਹੁਤਿਆਂ ਦੇ ਕੰਪਿਊਟਰ ਹੀ ਨਹੀਂ ਚੱਲੇ, ਕਿਉਂਕਿ ਉੱਥੇ ਆਨਲਾਈਨ ਪੇਪਰ ਸੀ ਤੇ ਕੰਪਿਊਟਰ ਨਾ ਚੱਲਣ ਕਰਕੇ ਡੇਢ ਘੰਟੇ ਦੇ ਕਰੀਬ ਇੱਧਰੋਂ ਉੱਧਰ ਪਰੇਸ਼ਾਨ ਹੁੰਦੇ ਉਮੀਦਵਾਰ ਆਖਰ ਗੁੱਸੇ ਦੇ ਵਿੱਚ ਲੋਹੇ ਲਾਖੇ ਹੋਏ, ਨਾਅਰੇਬਾਜ਼ੀ ਕਰਦੇ ਹੋਏ ਸੈਂਟਰ ਦੇ ਬਾਹਰ ਆ ਗਏ ਤੇ ਧਰਨੇ ਤੇ ਬੈਠ ਗਏ ਤੇ ਪੇਪਰ ਕੈਂਸਲ ਕਰਨ ਦੀ ਮੰਗ ਕੀਤੀ।
9:30 ਪੇਪਰ ਸਟਾਰਟ ਸ਼ੁਰੂ, 10:30 ਦਾ ਟਾਈਮ ਹੈ, ਫਿਰ 15 ਮਿੰਟ ਲੇਟ ਹੋਇਆ।
ਕਦੇ ਆਹ ਪੀਸੀ ਨਹੀਂ ਚੱਲਦਾ, ਉੱਠ ਕੇ ਇਹ ਪੀਸੀ ਤੇ ਬਹਿ ਜਾਓ।
ਕਦੇ ਇੱਕ ਬੱਚੇ ਨੂੰ ਉਠਾ ਕੇ ਦੂਜੇ ਪੀਸੀ ਤੇ ਬਿਠਾ ਦਿੰਦੇ, ਤੇਰਾ ਰੋਲ ਨੰਬਰ ਇੱਥੇ ਨਹੀਂ। ਫਿਰ ਉਹਨੂੰ ਤੋਂ ਉਠਾਉਂਦੇ, ਤੇਰਾ ਰੋਲ ਨੰਬਰ ਇੱਥੇ ਨਹੀਂਗਾ।
ਟਾਈਮ 9:30 ਦਿੱਤੀ ਹੋਈ ਦੇਖੋ। ਬਿਲਕੁਲ।
ਟਾਈਮਿੰਗ ਸਿਰਫ 9:30 ਵਜੇ ਦੀ, ਬਟ ਅੱਧ ਘੰਟੇ ਬਾਅਦ 10:30 ਵਜੇ ਪੇਪਰ ਸ਼ੁਰੂ ਹੋਣਾ ਸੀ। ਅਸੀਂ ਕਿਹਾ ਚਲੋ ਠੀਕ ਆ, 10:30 ਵਜੇ ਹੋ ਜਾਏਗਾ। 10:30 ਵਜੇ 15 ਮਿੰਟ ਫਿਰ ਲੇਟ ਹੋ ਗਿਆ। 15 ਮਿੰਟ ਲੇਟ ਹੋਣ ਤੋਂ ਬਾਅਦ ਸਾਰਾ ਕੰਪਿਊਟਰ ਇਹਨਾਂ ਦੇ ਹੈਂਗ ਹੋ ਗਏ। ਕਿਸੇ ਦਾ ਚੱਲ ਰਿਹਾ, ਕਿਸੇ ਦਾ ਨਹੀਂ ਚੱਲ ਰਿਹਾ। ਐਵੇਂ ਕਿਵੇਂ ਕਰ ਸਕਦੇ ਆ?
ਬਾਕੀ ਜਿਹੜੇ ਬੱਚੇ ਪੇਪਰ ਦੇ ਰਹੇ, ਉਹਨਾਂ ਦਾ ਪੇਪਰ ਕੰਸੀਡਰ ਨਹੀਂ ਕੀਤਾ ਜਾਊਗਾ, ਨਹੀਂ ਕੀਤਾ ਜਾਊਗਾ। ਠੀਕ ਹੈ ਨਾ?
ਪੇਪਰ ਬੰਦ, ਪੇਪਰ ਕਿਸੇ ਦਾ ਨਹੀਂ ਹੋਏਗਾ। ਪੇਪਰ ਜੇ ਹੋਏਗਾ ਤਾਂ ਦੁਬਾਰਾ ਹੋਏਗਾ।
ਟੋਟਲ ਕਿੰਨੇ ਬੱਚਿਆਂ ਦਾ ਪੇਪਰ ਹੋਇਆ ਜੀ?
ਸਾਡੇ ਰੂਮ ਵਿੱਚ ਇੱਕ ਦੇ ਪਿੱਛੇ ਚੱਲਦਾ
ਪੇਪਰ ਲੀਕ ਹੋ ਗਿਆ ਤਾਂ ਪੇਪਰ ਲੀਕ ਹੋਇਆ ਜਦ ਬਾਕੀ
ਪੇਪਰ ਆਪਦਾ ਦੁਬਾਰਾ ਸੈੱਟ ਕਰਨ, ਦੁਬਾਰਾ ਲੈਣ, ਜੋ ਮਰਜ਼ੀ ਕਰਨ, ਪੇਪਰ ਨਹੀਂ ਅੱਜ ਹੋਏਗਾ।
ਬਸ ਵੀ ਪਲੀਜ਼ ਸਾਡੀ ਇਹੀ ਰਿਕੁਐਸਟ ਆ ਉਹਨਾਂ ਨੂੰ, ਯੂਨੀਵਰਸਿਟੀ ਵਾਲਿਆਂ ਨੂੰ ਵੀ ਪਲੀਜ਼ ਪੇਪਰ ਲੈਣ। ਮੇਰਾ ਪੀਸੀ ਸੀ ਨਾ ਜਿਹਦੇ ਤੇ ਮੈਂ ਵਰਕ ਕਰਨਾ ਸੀਗਾ, ਉਹ 24 ਮਿੰਟ ਪਿੱਛੇ ਦੱਸ ਰਿਹਾ ਸੀਗਾ। ਦੇਖੋ ਸਰ, ਦੱਸੋ ਹੁਣ ਕਿਹਦੀ ਗਲਤੀ ਦੇ ਵਿੱਚ? ਮੈਂ ਆਪਦੇ ਇਨਵੀਜੀਲੇਟਰ ਨੂੰ ਕਿਹਾ, ਮੈਂ ਕਿਹਾ ਮੇਰਾ ਜਿਹੜਾ ਪੀਸੀ ਆ ਉਹ 24 ਮਿੰਟ ਦੱਸ ਰਿਹਾ, ਬਾਕੀ ਸਾਰਿਆਂ ਦਾ ਪੀਸੀ ਮਤਲਬ ਕਿ ਇੰਨੇ ਸੈਕਿੰਡ ਰਹਿ ਗਏ ਪੇਪਰ ਸਟਾਰਟ ਹੋਣ ਤੇ। ਮੈਨੂੰ ਕਹਿੰਦੇ ਤੁਸੀਂ ਉੱਠੋ ਇੱਥੋਂ, ਤੁਹਾਨੂੰ ਹੋਰ ਜਗ੍ਹਾ ਤੇ ਮਤਲਬ ਪੇਪਰ ਅਸੀਂ ਦਵਾਉਂਦੇ ਹੈਗੇ ਹੋਰ ਪੀਸੀ ਤੇ। ਹੋਰ ਪੀਸੀ ਤੇ ਮੇਰਾ ਬਾਇਓਮੈਟ੍ਰਿਕ ਫਿਰ ਦੁਬਾਰਾ, ਦੇਖੋ, this is totally wastage of time. ਦੁਬਾਰਾ ਬਾਇਓਮੈਟ੍ਰਿਕ ਹੋਇਆ, ਦੁਬਾਰਾ ਫਿਰ ਮੈਨੂੰ ਬਿਠਾ ਜਾ ਹੋਰ ਸੀਟ ਤੇ ਬਿਠਾਤਾ। ਜਦੋਂ ਮੈਂ ਉਹ ਪੀਸੀ ਔਨ ਕੀਤਾ, ਕਹਿੰਦੇ ਇਹ ਚੱਲਦਾ ਨਹੀਂ। ਉੱਥੋਂ ਦੀ ਇਨਵੀਜੀਲੇਟਰ ਨੂੰ ਇਹ ਪਤਾ ਸੀ ਕਿ ਪੀਸੀ ਨਹੀਂ ਚੱਲਦਾ, ਫਿਰ ਤੁਸੀਂ why you are like giving me the command, I need to go that PC. ਠੀਕ ਹੈ?
ਇਹ ਸਾਰਾ ਪੇਪਰ ਟਾਈਮ ਇਨਕਲੂਡ ਹੋ ਰਿਹਾ।
ਵਾਈ ਤੁਹਾਨੂੰ ਇਨਵਿਜੀਲੇਟਰ ਨੂੰ ਪਤਾ ਆ, ਸਭ ਇਨਵਿਜੀਲੇਟਰ ਨੂੰ ਪਤਾ ਆ, ਮਤਲਬ ਕਿ ਤੁਹਾਡਾ ਜਿਹੜਾ ਸਰਵਰ ਆ, ਦੇਖੋ ਅਸੀਂ ਪ੍ਰੋਬਲਮ ਮੰਨਦੇ ਆ, ਠੀਕ ਆ, ਹੀਟ ਅਪ ਹੋ ਜਾਂਦੇ ਆ ਸਰਵਰ। ਅਸੀਂ ਤੁਹਾਡੇ ਨਾਲ ਟੋਟਲੀ ਅਗਰੀ ਕਰਦੇ ਆ ਕਿ ਹਰ ਜਿਹੜੇ ਸਰਵਰ ਆ ਹੀਟ ਅਪ ਹੋ ਜਾਂਦੇ ਆ।
ਪੇਪਰ ਕਿਸ ਚੀਜ਼ ਦਾ ਸੀਗਾ? ਕਿਸ ਚੀਜ਼?
ਪੇਪਰ ਸਟਾਫ ਨਰਸ ਦਾ ਪੇਪਰ ਆ। ਦੇਖੋ ਸਰ, ਸਿਰਫ 120 ਜਿਹੜੀਆਂ ਉਹ ਪੋਸਟਾਂ ਹੈਗੀਆਂ ਆ, ਐਂਡ ਤੁਸੀਂ ਦੇਖੋ ਅਸੀਂ ਕਿੰਨੇ ਜਾਣੇ, ਠੀਕ ਆ, ਸਭ ਦਾ ਆਪਦੀ ਆਪਦੀ ਲੱਕ ਹੀ ਆਪਦਾ ਕਿਸਮਤ ਦਾ ਪੇਪਰ ਆਉਣਾ ਨਹੀਂ ਆਉਣਾ, ਬਟ ਸਰ ਅਸੀਂ ਤਾਂ ਕਿੰਨਾ ਆਪਦਾ ਆਪਦਾ ਮਤਲਬ ਕਿ ਦੇਖੋ ਅਸੀਂ ਜਿਹੜੀ ਛੁੱਟੀ ਲੈ ਕੇ ਆਏ ਆ ਆਪਦੀ ਜੌਬ ਤੋਂ, ਉਹਦੇ ਜਿਹੜੇ ਸਾਡੇ ਪੈਸੇ ਕੱਟੇ ਜਾਣੇ ਉਹ ਵੱਖਰੇ। ਠੀਕ ਆ?
ਤੁਹਾਨੂੰ ਟਾਈਮ ਪ੍ਰੋਪਰ ਨਹੀਂ ਦਿੱਤਾ ਗਿਆ?
ਨਹੀਂ ਦਿੱਤਾ, ਟਾਈਮ ਪ੍ਰੋਪਰ ਨਹੀਂ, ਪੀਸੀ ਨਹੀਂ ਚੱਲ ਰਹੇ। ਇਹਨਾਂ ਨੇ ਸੀਬੀਟੀ ਪੇਪਰ ਲਿਆ ਪਹਿਲੀ ਵਾਰੀ, ਕੰਪਿਊਟਰ ਬੇਸਡ ਜਿਹੜਾ ਟੈਕਨੀਕ ਪੇਪਰ ਹੁੰਦਾ ਆ, ਫਸਟ ਟਾਈਮ ਯੂਨੀਵਰਸਿਟੀ ਨੇ ਇਹ ਮਤਲਬ ਕਿ ਸਟਾਫ ਨਰਸ ਦੇ ਲਈ ਰੱਖਿਆ ਐਂਡ ਇਹ ਜਿਹੜਾ ਕਿ ਇਹਨਾਂ ਦੇ ਪੀਸੀ ਨਹੀਂ ਚੱਲ ਰਹੇ। ਪਲੀਜ਼ ਇਸ ਗੱਲ ਦਾ ਧਿਆਨ ਰੱਖਿਆ ਜਾਵੇ। ਅੱਗੇ ਤੋਂ ਜੇ ਉਹਨਾਂ ਨੇ ਸੀਬੀਟੀ ਕਰਨਾ ਆ, ਅੱਗੇ ਤੋਂ ਜੇ ਸੀਬੀਟੀ ਕਰਨਾ ਆ ਤਾਂ ਪਲੀਜ਼ ਧਿਆਨ ਰੱਖਿਆ ਜਾਵੇ, otherwise we are not willing to go
ਵੀ ਪੀਸੀ ਦਾ ਪੇਪਰ ਨਾ ਲਿਆ ਜਾਵੇ। ਪਹਿਲਾਂ ਅਰੇਂਜਮੈਂਟ ਪ੍ਰੋਪਰ ਹੋਵੇ।
ਹੁਣ ਤੁਹਾਡੀ ਕੀ ਮੰਗ ਹੈ?
for the CBT.
ਤੁਸੀਂ ਧਰਨਾ ਦੇ ਰਹੇ ਹੋ।
ਸਾਡੀ ਮੰਗ ਇਹ ਹੈ ਕਿ ਪੇਪਰ ਕੈਂਸਲ ਕੀਤਾ ਜਾਵੇ।
ਸਰ, ਸਾਡਾ ਅੱਜ ਸਟਾਫ ਨਰਸ ਦਾ ਐਗਜ਼ਾਮ ਸੀਗਾ ਇੱਥੇ, ਜਿਹਦੇ ਲਈ ਅਸੀਂ ਇਕੱਠੇ ਹੋਏ ਸੀ। ਸਰ, ਪਹਿਲਾਂ ਤਾਂ ਇਹਨਾਂ ਨੇ 2 ਦਿਨ ਪਹਿਲਾਂ ਹੀ ਸਾਡੇ ਸਟੇਸ਼ਨ ਜਿਹੜੇ ਪਹਿਲਾਂ ਦਿੱਤੇ ਹੋਏ ਸੀ, ਉਹ ਚੇਂਜ ਕਰਤੇ ਇੱਕਦਮ। ਚਲੋ ਚੇਂਜ ਹੋ ਗਿਆ, ਅਸੀਂ ਇੱਥੇ ਆਏ ਹਾਂ। ਪੇਪਰ 2.5 ਘੰਟੇ ਪਹਿਲਾਂ ਹੀ ਲੇਟ ਕਰਤਾ। ਜਿਹੜਾ ਪੇਪਰ 9:30 ਸ਼ੁਰੂ ਹੋ ਕੇ 12 ਵਜੇ ਖਤਮ ਹੋਣਾ ਸੀ, ਪੇਪਰ ਇਹਨਾਂ ਨੇ 10:30 ਤੋਂ 11 ਵਜੇ ਸ਼ੁਰੂ ਕਰਿਆ। ਕੁਛ ਕੁ ਦਾ ਪੇਪਰ ਸਟਾਰਟ ਹੋਇਆ ਸੀ ਪੀਸੀ ਦੇ ਉੱਪਰ, ਕੁਛ ਕੁ ਦਾ ਨਹੀਂ ਹੋਇਆ। ਟਾਈਮ ਕਾਊਂਟ ਡਾਊਨ ਹੋਣਾ ਸ਼ੁਰੂ ਹੋ ਗਿਆ, ਕੁਐਸਚਨ ਸ਼ੋਅ ਨਹੀਂ ਹੋ ਰਹੇ। ਸਰ, ਉਸ ਤੋਂ ਬਾਅਦ ਜਦੋਂ ਅਸੀਂ ਯੂਨੀਵਰਸਿਟੀ ਦੇ ਮਤਲਬ ਸਰਵਰ ਰੂਮ ਦੇ ਵਿੱਚ ਬੈਠੇ ਹੋਏ ਸੀ, ਉਹਨਾਂ ਕੋਲੇ ਗਏ। ਉਹਨਾਂ ਨੇ ਕਿਹਾ ਪੇਪਰ ਕੋਈ ਗੱਲ ਨਹੀਂ, ਤੁਸੀਂ ਜਾ ਕੇ ਸ਼ੁਰੂ ਕਰੋ, ਪੇਪਰ ਹੋ ਜਾਊਗਾ ਸਟਾਰਟ। ਅੱਧਿਆਂ ਦਾ ਪੇਪਰ ਸ਼ੁਰੂ ਹੋ ਗਿਆ, ਅੱਧਿਆਂ ਦਾ ਹੋਇਆ ਨਹੀਂ, ਉਹ ਬੰਦੇ ਤਾਂ ਰਹਿ ਗਏ ਨਾ। ਪਰ ਜਦੋਂ ਹੁਣ ਉਹ ਕਹਿੰਦੇ ਅਸੀਂ ਪੇਪਰ ਦੁਬਾਰਾ ਸ਼ੁਰੂ ਕਰਾਂਗੇ, ਤਾਂ ਜਿਹੜਾ ਟਾਈਮ ਚੱਲ ਰਿਹਾ ਉਹ ਤਾਂ ਸੇਮ ਹੀ ਚੱਲ ਰਿਹਾ, ਪਰ 1 ਘੰਟਾ, ਜਿਵੇਂ ਡੇਢ ਘੰਟਾ ਨਿਕਲ ਗਿਆ, 1 ਘੰਟਾ ਰਹਿ ਗਿਆ, ਪੇਪਰ ਸਾਡਾ ਆਟੋਮੈਟਿਕਲੀ ਸਬਮਿਟ ਹੋਣਾ। ਮੇਰੀ ਯੂਨੀਵਰਸਿਟੀ ਉਹਨਾਂ ਨੇ ਗੱਲ
ਕਿੰਨਾ ਟਾਈਮਿੰਗ ਦਾ ਪੇਪਰ ਹੈ ਤੁਹਾਡਾ?
2.5 ਘੰਟਿਆਂ ਦਾ ਪੇਪਰ।
ਢਾਈ ਘੰਟਿਆਂ ਦਾ ਸਰ। ਉਹਨਾਂ ਨੇ 120 ਪੋਸਟਾਂ ਨੇ।
ਕਿੰਨੀਆਂ ਪੋਸਟਾਂ ਨੇ, ਕਿੰਨੇ ਕੁ ਤੁਹਾਡੇ?
ਸਰ, ਉਹਨਾਂ ਨੇ ਮੇਰੀ ਗੱਲ ਕਰਾਈ ਯੂਨੀਵਰਸਿਟੀ ਫੋਨ ਦੇ ਉੱਪਰ, ਇਹਨਾਂ ਦੇ ਸਰਵਰ ਰੂਮ 'ਚ ਬੈਠੇ ਸੀ। ਉਹ ਕਹਿੰਦੇ, ਮੈਡਮ, ਤੁਸੀਂ ਵਾਚ ਬੰਨ੍ਹ ਲਓ ਗੁੱਟ ਤੇ, ਤੁਸੀਂ ਉਹ ਟਾਈਮ ਛੱਡ ਦਿਓ ਜਿਹੜਾ ਉੱਪਰ ਸ਼ੋਅ ਹੋ ਰਿਹਾ ਪੀਸੀ ਦੇ ਉੱਪਰ, ਤੁਸੀਂ ਆਪਣਾ ਪੇਪਰ ਕਰਨਾ ਸ਼ੁਰੂ ਕਰ ਦਿਓ, ਤੁਹਾਨੂੰ ਅਸੀਂ 2.5 ਘੰਟੇ ਦੇਵਾਂਗੇ। ਸਰ, ਦੇਖੋ, ਜਦੋਂ ਅਸੀਂ ਪੇਪਰ ਸਟਾਰਟ ਕਰ ਲਿਆ, ਸਾਡੀ ਅਟੈਂਡੈਂਸ ਸ਼ੋਅ ਹੋ ਗਈ, ਅਸੀਂ ਪੇਪਰ ਸਟਾਰਟ ਕਰ ਲਿਆ। ਸਰ, ਪੇਪਰ ਨੇ ਤਾਂ ਹੁਣ 1 ਘੰਟਾ ਸ਼ੋਅ ਕਰ ਰਿਹਾ, 1 ਘੰਟੇ ਬਾਅਦ ਸਬਮਿਟ ਕਰ ਦੇਣਾ ਪੇਪਰ, ਤਾਂ ਸਾਡੀ ਵਾਚ ਉੱਥੇ ਕੀ ਕਰੂਗੀ?
ਘੰਟਾ ਪੇਪਰ ਲੇਟ ਹੋਇਆ।
ਹੁਣ ਤੁਸੀਂ ਠੀਕ ਹੈ, ਕਿਉਂ ਬਾਹਰ ਆਏ ਹੋ?
ਸਰ, ਸਾਡਾ ਪੀਸੀ ਨਹੀਂ ਚੱਲ ਰਿਹਾ, ਕੁਐਸਚਨ ਨਹੀਂ ਆ ਰਹੇ। ਘੰਟਾ ਸਾਡਾ ਵੇਸਟ ਹੋ ਗਿਆ, ਤਾਂ ਬਾਹਰ ਆਏ ਆ।
ਮੰਗ ਸਾਡੀ ਹੁਣ ਇਹ ਹੈ ਕਿ ਪੇਪਰ ਰੱਦ ਕਰਿਆ ਜਾਵੇ, ਪੇਪਰ ਰੱਦ ਕਰਿਆ ਜਾਵੇ, ਪੇਪਰ ਦੁਬਾਰਾ ਲਿਆ ਜਾਵੇ ਤੇ ਸਭ ਦਾ ਪੇਪਰ ਦੁਬਾਰਾ ਲਿਆ ਜਾਵੇ, ਇਕੁਅਲ ਸਭ ਨੂੰ ਟਾਈਮ ਦਿੱਤਾ ਜਾਵੇ।
ਕਿ ਅੱਜ ਦਾ ਪੇਪਰ
ਜੇ ਇਹਨਾਂ ਤੋਂ ਸੀਬੀਟੀ ਨਹੀਂ ਕੰਡਕਟ ਹੁੰਦਾ ਤਾਂ ਮੈਨੂਅਲੀ ਪੇਪਰ ਲੈ ਲਿਆ ਜਾਵੇ।
ਇਹਦੇ 'ਚ ਕਮੀ ਕਿਹਦੀ ਮੰਨਦੇ ਤੁਸੀਂ?
ਸਰ, ਕਮੀ ਮੈਨੇਜਮੈਂਟ ਦੀ ਹੈ, ਮੈਨੇਜਮੈਂਟ ਦੀ, ਯੂਨੀਵਰਸਿਟੀ ਦੀ, ਜਦੋਂ ਸਾਰੇ
ਮੈਂ।